ਫਤਿਹਗੜ੍ਹ ਚੂੜੀਆਂ ਸ਼ਹਿਰ ਬਣਿਆ ਹੋਇਆ ਛਾਉਣੀ ਵਿੱਚ ਤਬਦੀਲ। ਦਿਨੇਸ਼ ਬੱਬੂ ਦੇ ਆਉਣ ਤੇ ਫਤਿਹਗੜ੍ਹ ਚੂੜੀਆਂ ਹੋਇਆ ਛਾਉਣੀ ਵਿੱਚ ਤਬਦੀਲ, ਉਹਦਾ ਵਿਰੋਧ ਕਰ ਰਹੇ ਨੇ ਕਿਸਾਨ। ਖਿੱਚ ਮਿੱਤਰ।
ਉਹਨਾਂ ਚਿਰ ਆਪਾਂ ਵੇਟ ਕਰਨੀ ਹੈ ਜਿੰਨੇ ਚਿਰ ਇੱਥੇ ਭਾਜਪਾ ਦਾ ਉਮੀਦਵਾਰ ਨਹੀਂ ਆਉਂਦਾ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦਾ। ਅਸੀਂ ਉਹਨੂੰ ਆਪਣੇ ਸਵਾਲ ਪੁੱਛਣੇ ਆ ਕਿਸਾਨਾਂ ਦੇ, ਭਈ ਸਾਡਾ ਕੀ ਕਸੂਰ ਆ? ਅਸੀਂ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਮਨਵਾਉਣ ਵਾਸਤੇ ਆਪਣੀ ਰਾਜਧਾਨੀ ਜਾ ਰਹੇ ਸੀ, ਤੁਸੀਂ ਸਾਨੂੰ ਹਰਿਆਣੇ ਦੇ ਬਾਰਡਰ ਦੇ ਉੱਤੇ ਕੱਲਾ ਡੱਕਿਆ ਹੀ ਨਹੀਂਗਾ, ਤੁਸੀਂ ਅਥਰੂ ਗੈਸ, ਹੋਰ ਤਰ੍ਹਾਂ ਦੀਆਂ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ, ਇੱਥੋਂ ਤੱਕ ਵੀ ਸਿੱਧੀਆਂ ਗੋਲੀਆਂ ਮਾਰ ਕੇ ਤੁਸੀਂ ਇੱਕ ਸਾਡਾ ਨੌਜਵਾਨ ਵੀ ਸ਼ਹੀਦ ਕੀਤਾ ਆ। ਵੀ ਉਹ ਨੌਜਵਾਨ ਦੇ ਕਾਤਲਾਂ ਨੂੰ ਸਜ਼ਾ ਦੇ ਰਹੇ ਹੋ। ਜਿਹੜਾ ਲਖੀਮਪੁਰ ਖੀਰੀ ਕਾਂਡ ਵਾਪਰਿਆ, ਉਸ ਦੋਸ਼ੀ ਨੂੰ ਤੁਸੀਂ ਸਜ਼ਾ ਦੇਣ ਦੀ ਬਜਾਏ ਉਹਨੂੰ ਦੁਬਾਰਾ ਭਾਜਪਾ ਦੀ ਟਿਕਟ ਦੇ ਕੇ ਨਵਾਜ ਰਹੇ ਹੋ। ਫਿਰ ਕਿਸਾਨ ਕੀ ਸਮਝਣ ਭਾਈ ਇਹ ਜਿਹੜੇ ਲੋਕ ਨੇ, ਭਾਜਪਾ ਜਿਹੜੀ ਪਾਰਟੀ ਆ, ਇਹ ਕਿਸਾਨਾਂ ਦੇ ਕਾਤਲਾਂ ਨੂੰ ਦੁਬਾਰਾ ਟਿਕਟਾਂ ਦੇ ਕੇ ਦੁਬਾਰਾ ਪਾਰਲੀਮੈਂਟ 'ਚ ਲਿਆਉਣਾ ਚਾਹੁੰਦੀ ਆ। ਇਸ ਕਰਕੇ ਭਰਾਓ, ਇਹ ਸਾਡੇ ਸਵਾਲ ਆ, ਭਾਜਪਾ ਦੇ ਇਤਰਾਜ਼ ਆ, ਇਹ ਸ਼ਾਂਤਮਈ ਲੈ ਕੇ ਇੱਥੇ ਆਪਾਂ ਬੈਠਣਾ ਆ ਤੇ ਵਿਰੋਧ ਕਰਾਂਗੇ ਤੇ ਤਗੜੇ ਹੋ ਕੇ, ਠੀਕ ਹੈ ਜੀ। ਇਸ ਕਰਕੇ ਬੜੇ ਸ਼ਾਂਤਮਈ ਆਰਾਮ ਨਾਲ ਬੈਠਣਾ ਆਪਣਾ।